不要拍视 ਕੰਨੜਾ ਹੋਰ ਇਹ ਤਾਂ ਹੋਰ ਇਹ ਨਾਲ ਆਪਣੇ ਮਾਸੇਂ ਖੁੱਡਿ ਜਨੇ ਕੇ ਤੇ ਇਹਨੇ ਗਲਤ ਲਾਤੀ ਗੱਡੀ ਆਹ ਹੋਏ ਹੁਣ ਚੱਲ ਜਿਆਣਾ ਮੈਂ ਰੋਡ ਨੂੰ ਕੋਈ ਗੱਲ ਨਹੀਂ ਤੇਰੀ ਭੈਣ ਇਹ ਜੋ ਇਨਸੀਡੈਂਟ ਹੋਇਆ ਹੈ ਜਿਹਦੇ ਪੰਜਾਬ ਸਰਕਾਰ ਤੇ ਜਿਹੜੇ ਮਾਜੋ ਸਾਬਕ ਜਿਹੜਾ ਜ਼ੀਰੋ ਟੋਲਰੈਂਸ ਹੈਗੀ ਹੈ ਜਿਹੜਾ ਕੋਈ ਹਾਰਡ ਕੋਰ ਕਰੇ ਇਸ ਤੇ ਕਾਰਵਾਈ ਕਰਦੇ ਹੋਏ ਸਾਡੇ ਗੌਰਵ ਕੁਮਾਰ ਜੀ ਜਿਹੜੀ ਐਸਐਸਪੀ ਜਿਹੜੇ ਹੈਗੇ ਨੇ ਕਪੂਰਥਲਾ ਦੀ ਇਹਨਾਂ ਸਾਡੇ ਕੋਲ ਕੱਲ ਇਨਫੋਰਮੇਸ਼ਨ ਸੀ ਕਿ ਇੱਕ ਸਾਡੇ ਨਟੋਰੀਅਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅਮਰਸਾਹਬ ਦੇ ਸਾਡੇ ਕਪੂਰਥਲੇ ਤੋਂ ਫੱਤੂ ਟਿੰਗ ਏਰੀਏ ਦੇ ਵਿੱਚ ਜਿਹੜੇ ਹੈਗੇ ਮੂਵਮੈਂਟ ਹੈ ਔਰ ਉਹ ਕੋਈ ਵਾਅਦਾਤ ਕਰਨ ਦੇ ਜਾਪ। ਇਮੀਡੀਏਟਲੀ ਐਸਐਸਪੀ ਸਰ ਗੁਰੂਪੁਰਾ ਜੀ ਨੇ ਜਿਹੜੀਆਂ ਹੈਗੀਆਂ ਦੋ ਟੀਮਾਂ ਬਣਾਈਆਂ ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀ ਐਸਪੀ ਬੀ ਸਾਹੂ ਦੀ ਸੀਗੀ। ਉਹਨਾਂ ਦੇ ਨਾਲ ਸਾਡੇ ਇੰਚਾਰਜ ਸੀਆਈਏ ਜਰਨੈਲ ਸਿੰਘ ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨ ਫਟੋਦੀ ਦੀ ਹਰਕਤ ਦੇ ਜੀ। ਇਹਨਾਂ ਟੀਮਾਂ ਨੇ ਜਦੋਂ ਚੇਸ ਕੀਤਾ ਤੇ ਇਹਨਾਂ ਨੇ ਇੱਕ ਆਈ 20 ਜਿਹੜੀ ਸੀਗੀ ਉਹਨੂੰ ਫਿਕਰ ਆਊਟ ਕੀਤਾ ਜਿਹੜਾ ਵਾਈਟ ਰੰਗ ਦਾ ਜਿਹੜਾ ਸੀਗਾ ਆਈ 20 ਜਿਹਦਾ ਨੰਬਰ ਪੀਬੀ ਜਿਹੜਾ 8 ای ਜ਼ेड 0649 ਸੀਗਾ ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉੱਥੋਂ ਹੋਰ ਕੱਢੀ। ਤੋਂ ਸਾਡੀਆਂ ਪੁਲਿਸ ਪਾਰਟੀ ਨੇ ਬੜੀ ਮਸ਼ਹਤੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨੂੰ ਪਿੱਛਾ ਕਰ ਰਹੀ ਸੀਗੇ ਤੇ ਫੱਤੂ ਢਿੰਗੇ ਦੇ ਏਰੀਆ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ ਤੇ ਫਾਇਰਿੰਗ ਹੋਇਆ ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਕੀਲੀ ਕਿਉਂਕਿ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ ਇਸ ਕਰਕੇ ਫਾਇਰਿੰਗ ਮਿਸ ਹੋ ਗਈ। ਇਸ ਤੋਂ ਬਾਅਦ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ ਇਸ ਕੋਰ ਦੇ ਏਰੀਆ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਇਹਨਾਂ ਬੰਦਿਆਂ ਨੂੰ ਰਾਉਂਡ ਅਪ ਰਾਉਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਨ ਬਚਾਉਣ ਦੇ ਲਈ ਜਿਹੜੇ ਸੀਗੇ ਉੱਥੇ ਸਕੂਲ ਸੀਗਾ ਇੱਕ ਸਕੂਲ ਦੀ ਬਿਲਡਿੰਗ ਦੇ ਵਿੱਚ ਚੜ ਗਏ ਔਰ ਸਕੂਲ ਦੀ ਬਿਲਡਿੰਗ ਦੇ ਵਿੱਚੋਂ ਜਦੋਂ ਇਹਨਾਂ ਨੂੰ ਕੇਰਾ ਪੈ ਗਿਆ ਪੁਲਿਸ ਨੂੰ ਇਹਨਾਂ ਨੂੰ ਪਤਾ ਲੱਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ ਇਹਨਾਂ ਜੋ ਉਤੋਂ ਛਾਲਾ ਮਾਰੀਆਂ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਟ ਸੀਗਾ ਉਹਦਾ ਸਰਫੇਸ ਦੇ ਤੇ ਕਰਕੇ ਇਹਨਾਂ ਦੇ ਕਾਫੀ ਸੱਟਾ ਸੱਟਾਂ ਲੱਗੀਆਂ ਤੇ ਇਹ ਜ਼ਹਿਰੇ ਹਲਾਚ ਹੈ ਸੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਤੇ ਸਾਨੂੰ ਜਿਹੜੀ ਹੈ 110 ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ 7.6 ਜਿਹੜਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਰਤੂਸ ਔਰ ਇੱਕ i20 ਗੱਡੀ ਜਿਹੜੀ ਹੈ ਰਿਕਵਰ ਹੋਈ ਕੀ ਨਾਮ ਹੈ ਇਹਨਾਂ ਦਾ ਜਿਹੜਾ ਜਕਪੀ ਸਿੰਘ ਜੱਗਾ ਹੈਗਾ ਜੀ ਇਹ ਆਪਣੇ ਪੱਤੀ ਮਲਕੋ ਸੁਲਤਾਨਪੁਰ ਦਾ ਅੰਮ੍ਰਿਤਸਰ ਦਾ ਰਹਿਣ ਵਾਲਾ ਕਰਮਵੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਪੁਰ ਦਾ ਹੈ ਜਿਹੜਾ ਜਕਪੀ ਜੱਗਾ ਇਹਦੇ ਉੱਤੇ 14 ਮੁਕਦਮੇ ਦਰਜ ਹੈਗੇ ਨੇ ਔਰ ਜਿਹੜਾ ਦੂਸਰਾ ਕਰਮਵੀਰ ਹੈਗੇ ਇਹਦੇ ਉੱਤੇ ਇੱਕ ਮੁਕਦਮਾ ਦਰਜ ਹੈ ਜਿਹੜਾ ਵੈਪਨ ਉੱਤੇ ਦੇਖੋ ਇਹ ਜਿਹੜੇ ਹਾਰਡ ਕੋਰ ਕਿਦਾਂ ਇਹਦੇ ਆਲਰੇਡੀ ਚਾਹਾਂ 14 ਮੁਕਦਮੇ ਉੱਤੇ ਦਰਜ ਹੈਗੇ ਨੇ ਤੁਹਾਨੂੰ ਇਨਫੋਰਮੇਸ਼ਨ ਸੀ ਕਿ ਇਹ ਕੁਛ ਕਰਮ ਜਾ ਰਹੇ ਨੇ ਸਾਡੇ ਏਰੀਆ ਦੇ ਵਿੱਚ ਉਸੇ ਲੀਡ ਦੇ ਉੱਤੇ ਹੀ ਇਹ ਕਾਰਵਾਈ ਕੀਤੀ ਗਈ ਬਾਕੀ ਜਿਹੜੀ ਹੈਗੀ ਹੈ ਪੁੱਛਗਛਾਣਾਂ ਦੀ ਜਿਹੜੀ ਹੈ ਡਿਟੇਲ ਨਾਲ ਚੱਲ ਕੇ ਤੁਹਾਨੂੰ ਹੋਰ ਵੀ ਚੜ੍ਹੇ ਖਰਾਸੇ ਥਰਡ ਪਰਸਨ ਕੌਣ ਹੈ ਦੇਖੋ ਮੈਂ ਨਾਮ ਨਹੀਂ ਡਿਸਕਲੋਸ ਕਰ ਪਾਵਾਂਗਾ ਪਰ ਆਇਡੈਂਟੀਫਾਈ ਹੋ ਗਿਆ ਕਾਜ਼ੀਆਂ ਪਰਸਨ ਦਾ ਕੋਈ ਹੈ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ ਇਨਫੋਰਮੇਸ਼ਨ ਨੂੰ ਟਾਈਮ ਲਾਉਂਦੇ ਆ ਸਾਨੂੰ ਸਾਰਾ ਸੈਟਅਪ ਕਰਦੇ ਅੱਧਾ ਘੰਟਾ ਲੱਗਾ ਹੋਵੇਗਾ ਉਸ ਤੋਂ ਬਾਅਦ ਜਿਹੜਾ ਸੀਗਾ 40-45 ਮਿੰਟ ਦਾ ਸਾਰਾ ਮਤਲਬ ਕਿ 1 ਘੰਟਾ 1.5 ਘੰਟਾ ਸਾਡਾ ਜਿਹੜਾ ਸੀਗਾ ਕਾਫੀ ਆਪਰੇਸ਼ਨ ਚੱਲਿਆ ਫਿਰ ਉਹਦੀ ਚੇਜ਼ ਆਊਟ ਹੋਈ ਕਿਉਂਕਿ ਵਹੀਕਲ ਓਵਰ ਸਪੀਡ ਸੀਗੇ ਫਿਰ ਅੱਗੇ ਨਾਕੇ ਲਵਾਏ ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਆ ਚ ਹੀ ਕਨਫਾਈਨ ਰਹਿਣ ਬਾਹਰ ਨਾ ਜਾਣ ਪਰ ਇਹ ਫੜੇ ਜਾਣੇ ਬੜੀ ਵਧੀਆ ਜਿਹੜਾ ਸੀ ਆਈਏ ਦਾ ਔਰ ਸੁਲਤਾਨਪੁਰ 로ਡੀ ਜਿਹ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਕੀਤਾ। ਫਾਇਰ ਵੀ ਹੋਈ ਫਾਇਰ ਤੇ ਨੇ ਫਾਇਰ ਤਿੰਨ ਰਾਉਂਡ ਕੀਤੇ ਸੀਗੇ ਜਵਾਬੀ ਪੁਲਸ ਨੇ ਫਾਇਰ ਕੀਤੇ ਹੈਗੇ। ਛੇਰੇ ਨਾਲ ਕਿਨੇ ਜਾਏਗੇ। ਛੇਰੇ ਇਲਾਕੇ ਜਿਹੜਾ ਜਸਪੀ ਜੱਸਾ ਹੈਗਾ ਇਹਦੇ ਸੱਤਾਂ ਨੇ ਕਿਉਂਕਿ ਇਹਨੇ ਜਦੋਂ ਪੁਲਸ ਨੂੰ ਛੇਰਾ ਵੇਖ ਕੇ ਉਤੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫੁਆਰੇ ਦੇ ਕਾਫੀ ਜੜੀਆਂ ਸੀਗੀਆਂ ਸੱਤਾਂ। ਉਹ ਦੂਸਰ ਕਿਨੇ ਦੇਖਣ ਸੀਗੇ। ਉਹਨਾਂ ਕੋਲ ਇੱਕ ਵੈਪਨ ਕਵਰ ਹੋਇਆ। ਕਈ ਇਹ ਜਿਹੜੀ ਹੈਗੀ ਹੈ ਦੀ ਅਸੀਂ ਇਹ ਡਿਟੇਲਸ ਕਰਵਾ ਰਹੇ ਹੈਗੇ ਆ ਇਨੀਸ਼ੀਅਲ ਸਟੇਜ ਹੈ ਇਨਵੈਸਟੀਗੇਸ਼ਨ ਇਹ